ਸਵਾਗਤ ਆ ਦੋਸਤੋ kitte Panjab ਦੇ ਵਿੱਚ। ਅੱਜ ਦੋਸਤੋ ਵੀਡੀਓ ਕਵਰ ਕਰਨ ਜਾ ਰਹੇ ਹਾਂ। ਅੱਜ ਵੀਡੀਓ ਬਣਾਉਣ ਦਾ ਵੈਸੇ ਇਹ ਕੋਈ ਸਕ੍ਰਿਪਟਡ ਵੀਡੀਓ ਨਹੀਂ, ਮਨ ਨਹੀਂ ਸੀਗਾ, ਤਾਂ ਵੈਸੇ ਹੀ ਅਚਾਨਕ ਹੀ ਮੰਨ ਲਓ ਵੀ ਸਬੱਬ ਬਣਿਆ। ਹਰੀਕਿਆਂ ਦੇ ਲਾਗੇ ਦਾ ਇਲਾਕਾ, ਜਿਵੇਂ ਚੋਹਲਾ ਸਾਹਿਬ ਦੇ ਆਸੇ-ਪਾਸੇ ਜਿਹੜੇ ਤੁਸੀਂ ਬਕਸੇ ਦੇਖ ਰਹੇ ਹੋ, ਵੀ ਇੱਥੇ 2 ਮਿੰਟ ਵੈਸੇ ਹੀ ਰੁਕੇ ਸੀਗੇ ਤੇ ਤਾਂ ਕਰਕੇ ਮੇਰੇ ਨਾਲ ਦੋਸਤੋ ਨਾਲ ਦਾ ਮੇਰਾ ਕਹਿੰਦਾ ਵੀ ਇਹ ਕੀ ਚੀਜ਼ ਆ। ਵੈਸੇ ਤਾਂ ਜਿਹੜਿਆਂ ਨੇ ਦੇਖ ਲਿਆ ਸਟਾਰਟਿੰਗ 'ਚ ਪਤਾ ਲੱਗ ਹੀ ਹੋਣਾ ਵੀ ਸਮਝ ਗਏ ਹੋਵੋਗੇ ਵੀ ਤੁਸੀਂ ਕੀ ਚੀਜ਼ ਆ। ਮਾੜਾ ਜਿਹਾ ਬਾਈ ਇੱਧਰ, ਹੈਲੋ ਹੈਲੋ, ਇੱਧਰ ਬਾਈ, ਹੈਲੋ, ਹੱਥ ਹਿਲਾ ਦੇ ਮਾੜਾ ਜਿਹਾ। ਜਿਹੜਾ ਬਾਈ ਸਾਹਮਣੇ ਤੁਸੀਂ ਬੰਦਾ ਦੇਖ ਰਹੇ ਨਾ, ਉਹ ਵੀ ਬੈਠਾ ਸਾਹਮਣੇ। ਇਹ ਮੈਨੂੰ ਕਹਿੰਦਾ ਕੀ ਚੀਜ਼ ਆ, ਕਹਿੰਦਾ ਜਿਵੇਂ ਯਾਰ ਆਰਮੀ ਦਾ, ਮਿਲਟਰੀ ਦਾ ਕੋਈ ਬਕਸੇ ਬੁਕਸੇ ਬੰਬ ਬੁੰਬ ਤਾਂ ਨਹੀਂ ਗੇ। ਵੈਸੇ ਤਾਂ ਯਾਰ ਜ਼ਿਆਦਾਤਰ ਜਿਹਨੇ ਨਹੀਂ ਧਿਆਨ ਦਿੱਤਾ ਹੁੰਦਾ, ਹੋ ਸਕਦਾ ਵੀ ਨਵੇਂ ਬੰਦਿਆਂ ਨੂੰ ਨਾ ਪਤਾ ਹੋਵੇ, ਨਵੇਂ ਜਵਾਕਾਂ ਨੂੰ, ਪਰ ਸਾਰਿਆਂ ਨੂੰ 99% ਤਾਂ ਪਤਾ ਹੀ ਹੋਊਗਾ। ਜਿਹੜੇ ਦੋਸਤੋ ਇਹ ਬਕਸੇ ਆ, ਵੈਸੇ ਕਮੈਂਟਾਂ 'ਚ ਤੁਸੀਂ ਆਪਣੇ ਵਿਚਾਰ ਸਾਂਝੇ ਕਰ ਦਿਓ। ਇਹ ਬਕਸੇ ਆ ਮਧੂਮੱਖੀ ਪਾਲਣ ਦੇ। ਆਪਾਂ ਜਿਹੜਾ ਆਪਣੇ ਘਰਾਂ 'ਚ ਸ਼ਹਿਦ ਆਉਂਦਾ ਹੈਗਾ ਤੇ ਆਪਾਂ ਬਾਜ਼ਾਰ ਤੋਂ ਲੈ ਲੈਂਦੇ ਹਾਂ, ਜਿਵੇਂ ਆਪਾਂ honey ਦਾ ਨਾਮ ਵੀ ਲੈਂਦੇ ਇੰਗਲਿਸ਼ 'ਚ honey, ਸਵੀਟ honey ਨਾ, ਡਾਬਰ ਦਾ ਜ਼ਿਆਦਾ ਹੋਰ ਕੰਪਨੀਆਂ ਆਉਂਦਾ, ਉਹ ਦੋਸਤੋ ਕੰਪਨੀਆਂ ਆਪ ਨਹੀਂ ਤਿਆਰ ਕਰਦੇ, ਮਧੂਮੱਖੀਆਂ ਤੋਂ ਤਿਆਰ ਕੀਤਾ ਜਾਂਦਾ। ਮਧੂਮੱਖੀ ਦਾ ਤੁਹਾਨੂੰ ਪਤਾ ਹੀ ਆ ਵੀ makhi ਕੀ ਚੀਜ਼ ਹੁੰਦੀ ਆ। ਮਧੂਮੱਖੀ ਪਾਲਣ ਦਾ ਕੰਮ ਬਹੁਤ ਚੱਲਦਾ ਹੈਗਾ ਤੇ ਸ਼ਹਿਦ ਹੁੰਦਾ। ਤੇ ਮੇਨ ਮਕਸਦ ਵੀ ਅੱਜ ਵੀਡੀਓ ਕਵਰ ਕਰਨ ਦਾ ਇਹੀ ਆ ਵੀ ਇੱਕ ਸਵਾਲ ਆ ਸਾਰਿਆਂ ਲਈ। ਬਕਸੇ ਬਹੁਤ ਵੇਖੇ ਆਪਾਂ ਪਏ, ਬਕਸੇ ਜ਼ਿਆਦਾਤਰ ਐਂ ਵੈਸੇ ਹੀ ਹੁੰਦੇ ਆ ਪਲੇਨ ਸਿੱਧੇ ਰੱਖੇ ਹੋਏ, ਪਰ ਜਿਹੜੇ ਇਹ ਬਕਸੇ ਤੁਸੀਂ ਗੱਲ ਨੋਟ ਕਰ ਹੀ ਲਈ ਹੋਣੀ ਆ ਵੀ ਇਹ ਨੋਟ ਕਰਿਓ ਵੀ ਸਾਰੇ ਜਿੰਨੇ ਬਕਸੇ ਕੋਈ ਵੀ ਤੁਹਾਨੂੰ ਇੱਕ ਵੀ ਨਹੀਂ ਮਿਲਣਾ, ਕਿਤੇ ਇੱਟਾਂ ਦਾ ਜੁਗਾੜ ਲੱਗਿਆ, ਕਿਤੇ ਤੁਹਾਨੂੰ ਕੋਈ ਵੀ ਜੁਗਾੜ ਲਾ ਕੇ ਗਲਾਸ ਜਿਹੇ ਤਰ੍ਹਾਂ ਮੁੱਦੇ ਮਾਰੇ ਹੋਏ ਆ। ਵੀ ਬਕਸਿਆਂ ਦੀ ਸਪੇਸ ਰੱਖੀ ਹੋਈ ਹੈ ਘੱਟੋ ਘੱਟ 6-7 ਇੰਚ ਜ਼ਮੀਨ ਤੋਂ ਉੱਪਰ ਉੱਠਵੇਂ ਆ। ਇਹਦਾ ਕਾਰਨ ਕੀ ਆ, ਸਪੇਸ ਕਿਉਂ ਰੱਖੀ ਆ? ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। kitte Panjab ਦੇ ਵਿੱਚ ਦੋਸਤੋ ਵੀਡੀਓ ਕਵਰ ਕਰੀਏ, ਇੱਕ ਕਿੱਤਾ ਇਹ ਵੀ ਆਉਂਦਾ ਮਧੂਮੱਖੀ ਪਾਲਣ ਦਾ। Punjab ਦੇ ਵਿੱਚ ਵੈਸੇ ਰੁਜ਼ਗਾਰ ਦੀ ਕੋਈ ਕਮੀ ਨਹੀਂ, ਲੋਕੀ ਬਾਹਰ ਨੂੰ ਭੱਜਦੇ ਆ। ਤੇ ਅੱਜ ਕਿੱਤਾ ਦੋਸਤੋ ਵੈਸੇ ਮੈਨੂੰ ਇਹ ਬੜਾ ਪਿਆਰਾ ਲੱਗਿਆ ਵੀ ਜਿਹੜੇ ਜਿਹੜੇ ਇਹ ਕਾਰੋਬਾਰ ਕਰਦੇ ਆ, ਇਹ ਡੱਬਿਆਂ ਦੇ ਨਾਂ ਲਿਖਿਆ ਬਾਕਸ ਸੁਖਦੇਵ ਪੱਟੀ, ਪੱਟੀ ਏਰੀਆ ਕਹਿ ਲਓ, ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਪੱਟੀ ਏਰੀਏ ਦੇ ਜਾਂ ਜਿਹੜੇ ਜਿਹੜੇ ਵੀ ਵੀਰਾਂ ਦੇ ਰੱਖੇ ਹੋਏ ਆ, ਇਹ ਕਾਰੋਬਾਰ ਕਰਦੇ ਆ, ਕਿੱਤਾ ਕਰਦੇ ਆ, ਆਪਦਾ ਕਿੱਤਾ ਇਸ ਅਪਣਾਇਆ ਹੋਇਆ ਜਿਹਨੇ ਮਧੂਮੱਖੀ ਪਾਲਣ ਦਾ, ਉਹ ਵੀਰ ਆਪਣੇ ਕਮੈਂਟ ਜ਼ਰੂਰ ਦੇਣ ਤਾਂ ਕਿ ਆਪਣੇ ਦੇਖਣ ਵਾਲੇ ਦਰਸ਼ਕਾਂ ਨੂੰ ਵੀ ਪਤਾ ਲੱਗੇ ਵੀ ਇਹ ਲਾਹੇਵੰਦ ਧੰਦਾ ਕਿ ਘਾਟੇਵੰਦ ਸੌਦਾ। ਇੱਕ ਤਾਂ ਘਰ ਦਾ ਪਿਓਰ ਸ਼ਹਿਦ ਹੋ ਜਾਂਦਾ, ਵੀ ਦੱਸੋ ਵੀ ਇਹ 'ਚ ਕਿੰਨੀ ਕੁ ਖੇਚਲ ਕਰਨੀ ਪੈਂਦੀ ਆ। ਤੇ ਮੇਨ ਵੀਡੀਓ ਇਸੇ ਦੀ ਸੀਗੀ ਵੀ ਇਹਨਾਂ ਨੇ ਸਪੇਸ ਕਿਉਂ ਰੱਖੀ ਆ। ਕਈ ਬਕਸਿਆਂ ਤੇ ਮੈਂ ਵੇਖੀ ਸਪੇਸ ਨਹੀਂ ਹੈ ਸੀਗੀ ਤੇ ਹੋ ਸਕਦਾ ਵੀ ਹੁਣ ਸਪੇਸ ਕਈਆਂ ਤੇ ਜ਼ਮੀਨ ਤੋਂ ਰੱਖੀ ਹੋਵੇ। ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਵੀ ਸਪੇਸ ਦਾ ਕੀ ਫਾਇਦਾ ਆਪਾਂ ਨੂੰ, ਸਪੇਸ ਕਾਹਤੋਂ ਰੱਖੀ ਆ, ਤਾਂ ਕਿ ਹੋਰਾਂ ਨੂੰ ਵੀ ਜਾਣਕਾਰੀ ਮਿਲੇ। ਜਾਣਕਾਰੀ ਸਾਂਝੀ ਜ਼ਰੂਰ ਕਰ ਦਿਓ ਤੇ ਵੀਡੀਓ ਦੇਖਣ ਲਈ ਧੰਨਵਾਦ।